ਹਾਂ, ਹਾਏ ਪਹਿਲਾਂ ਤਾਂ 47 ਵਾਲਾ ਭਾਰ ਮੈਂ ਦਿਲ ਤੇ ਢੋਇਆ, ਫੇਰ 1966 ਚ ਛੋਟਾ ਭਾਈ ਵੱਖਰਾ ਹੋਇਆ, ਫੇਰ 1966 ਚ ਛੋਟਾ ਭਾਈ ਵੱਖਰਾ ਹੋਇਆ। ਸੰਨ 84 ਵਾਲਾ ਉੱਤਰ ਜਦ ਲੀਡਰਾਂ ਤੋਂ ਮੰਗਿਆ ਤਾਂ ਸਦਾ ਜਵਾਬ ਹੁੰਦਾ ਸੀ, ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ, ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ, ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ। ਧੱਕੇ ਤੁੱਕੇ ਕਰਕੇ ਜਦ ਮੈਂ ਆਪਣੇ ਪੈਰ ਖਲੋਇਆ, ਗੈਰਾਂ ਤੇ ਕੋਈ ਸ਼ਿਕਵਾ ਨਹੀਂ ਮੈਨੂੰ, ਮੈਂ ਆਪਣਿਆਂ ਤੇ ਰੋਇਆ। ਗੈਰਾਂ ਤੇ ਕੋਈ ਸ਼ਿਕਵਾ ਨਹੀਂ ਮੈਨੂੰ, ਮੈਂ ਆਪਣਿਆਂ ਤੇ ਰੋਇਆ। ਆਈਲੈਟਸ ਵਾਲਾ ਭੂਤ ਚਿੰਬੜਿਆ, ਬਾਹਰ ਜਾਣ ਲਈ ਹਰ ਗੱਭਰੂ ਬੇਤਾਬ ਹੁੰਦਾ ਸੀ। ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ, ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ, ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ। ਟੁਕੜੇ ਟੁਕੜੇ ਕਰ ਗਏ ਮੈਨੂੰ ਮੇਰੇ ਦੇਸ਼ ਦੇ ਨੇਤਾ ਜੀ, ਪਾਣੀ ਮੇਰਾ ਗੰਧਲਾ ਕਰਤਾ, ਖਾ ਗਏ ਮੇਰਾ ਰੇਤਾ ਜੀ। ਪਾਣੀ ਮੇਰਾ ਗੰਧਲਾ ਕਰਤਾ, ਖਾ ਗਏ ਮੇਰਾ ਰੇਤਾ ਜੀ। ਫਾਂਸੀ ਚੜ੍ਹਨ ਲਈ ਹਰ ਵੇਲੇ ਬੇਤਾਬ ਹੁੰਦਾ ਸੀ। ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ, ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ। ਆਪਣੇ ਦੇਸ 'ਚ ਬਾਰਡਰਾਂ ਦਾ ਮੈਂ ਸਾਹਮਣਾ ਕਰਦਾ ਆਇਆ, ਆਪਣਾ ਹੱਕ ਮੈਂ ਕਿਉਂ ਨਾ ਮੰਗਾਂ, ਢਿੱਡ ਜੋ ਭਰਦਾ ਆਇਆ। ਆਪਣਾ ਹੱਕ ਮੈਂ ਕਿਉਂ ਨਾ ਮੰਗਾਂ, ਢਿੱਡ ਜੋ ਭਰਦਾ ਆਇਆ। ਆਪਣਾ ਹੱਕ ਮੈਂ ਜਦ ਵੀ ਮੰਗਿਆ, ਉਹਨਾਂ ਕੋਲ ਤਾਂ ਚਿੱਟਾ ਸਦਾ ਜਵਾਬ ਹੁੰਦਾ ਸੀ। ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ, ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ, ਕਿਤੇ ਆਹ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ।